ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਗੁਰੈ ਨਮः ਜੁਗਾਦਿ ਗੁਰੈ ਨਮः ਸਤਿਗੁਰੈ ਨਮः ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ, ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਕਲਗੀਆਂ ਵਾਲੇ ਬਾਪੂ 1706 ਦੇ ਵਿੱਚ ਦਮਦਮਾ ਸਾਹਿਬ ਤੋਂ ਚੱਲ ਕੇ Maa Desan ਦੇ ਘਰ ਆਏ, 9 ਦਿਨ ਠਹਿਰੇ। ਜੋ ਗੁਰੂ ਨਾਨਕ ਦੇ ਦਰ ਘਰ ਦੀਆਂ ਦਾਤਾਂ, ਗੁਰਮਤਿ ਦੀਆਂ ਦਾਤਾਂ Maa Desan ਦੀ ਝੋਲੀ ਪਾ ਕੇ ਗਏ, ਸਿਰ ਤੇ ਹੱਥ ਰੱਖ ਕੇ ਬਚਨ ਦਿੱਤੇ ਕਿ ਐ ਦੇਸਾਂ ਮਾਈ, ਤੇਰੀ ਸਾਈਂ ਦਰ ਸਮਾਈ। ਜੋ ਵੀ ਬਚਪਨ ਤੋਂ ਸੇਵਾ ਕਰਦਿਆਂ, ਸਿਮਰਨ ਕਰਦਿਆਂ ਜਾਣਿਆ ਹੈ, ਮਾਂ ਨੇ ਜਣਾਇਆ ਹੈ, ਝੋਲੀ ਪਾਇਆ ਹੈ, ਉਹ ਆਪ ਸਭ ਨਾਲ ਸਾਂਝ ਪਾਉਂਦੇ ਹਾਂ। ਆਪਣੀ ਰੋਜ਼ਾਨਾ ਕਲਾਸ ਹੁੰਦੀ ਹੈ। ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਵੱਲੋਂ ਹੈ। ਆਓ ਪਿਆਰਿਓ, ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ ਦੇ ਮਹਾਂਵਾਕਾਂ ਅਨੁਸਾਰ ਆਪਣੇ ਗੁਰੂ ਬਾਬਿਆਂ ਦੀਆਂ ਸਾਖੀਆਂ, ਗੁਰੂ ਬਾਬਿਆਂ ਦੇ ਬਚਨ ਚੇਤੇ ਕਰੀਏ, ਸੁਣੀਏ, ਸਮਝੀਏ ਤੇ ਜੀਵਨ ਸਫਲਾ ਕਰੀਏ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ। ਧਿਆਏਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਪਾਤਸ਼ਾਹ ਮਨੁੱਖ ਨੂੰ ਉਪਦੇਸ਼ ਕਰਦੇ ਹੈ ਕਿ ਐ ਮਾਨਵ, ਤੇਰੀਆਂ ਖੁਸ਼ੀਆਂ ਦਾ ਰਾਜ, ਤੇਰੇ ਜੀਵਨ ਦੀ ਲਹਿਰ ਦਾ ਰਾਜ ਇਹਨਾਂ ਸੂਤਰਾਂ 'ਚ ਛੁਪਿਆ ਹੋਇਆ। ਇਹ ਉਹ ਕਰਮ ਦਾ ਸੂਤਰ ਹੈ ਜਿਹੜਾ ਸਤਿਗੁਰੂ ਇੱਥੇ ਸਮਝਾ ਰਹੇ ਹੈ ਕਿ ਜਿਹਨੂੰ ਅਸੀਂ ਦੁਨੀਆ ਦੇ ਲੋਕ ਕਹਿੰਦੇ ਆ ਭਾਗ, ਕਿਸਮਤ, ਉਹ ਇੱਕ ਵੱਖਰਾ ਸਿਸਟਮ ਆ। ਜਿਹਦੇ ਹੁੰਦੇ ਆ ਉਹਨਾਂ ਨੂੰ ਜੰਮਦਿਆਂ ਨਹੀਂ ਸੋਨੇ ਦੇ ਚੌਂਚੇ ਮੂੰਹ 'ਚ ਹੁੰਦੇ ਆ। ਲੱਖਾਂ ਦੀਆਂ ਪ੍ਰਾਪਰਟੀਆਂ, ਜਾਇਦਾਦਾਂ, ਕਰੋੜਾਂ ਦੇ ਮਾਲਕ ਵੀ ਹੁੰਦਾ, ਉਹਨਾਂ ਦਾ ਵੀ ਇੱਕ ਆਪਣਾ ਜੀਵਨ ਹੈ। ਪਰ ਜਿਹਦੇ ਕੋਲੇ ਇਸ ਦੁਨੀਆ 'ਚ ਕੁਝ ਵੀ ਨਹੀਂ ਹੁੰਦਾ, ਬਿਲਕੁਲ ਨਰੋਲ ਖਾਲੀ ਹੱਥ ਹੁੰਦੇ ਆ, ਉਹ ਕਿਸੇ ਕਿਸਮਤ ਦੀ ਉਡੀਕ ਨਾ ਕਰਨ, ਕਿਸੇ ਭਾਗ ਦੀ ਉਡੀਕ ਨਾ ਕਰਨ। ਉਹਨਾਂ ਦਾ ਭਾਗ, ਉਹਨਾਂ ਦੀ ਕਿਸਮਤ ਗੁਰੂ ਦੇ ਬਚਨ ਮੰਨਦਿਆਂ ਤੇ ਗੁਰੂ ਦੀ ਕਿਰਪਾ ਨਾਲ ਬਣਨੀ ਆ। ਤੇ ਜਿਨ੍ਹਾਂ ਤੇ ਦੁਨਿਆਵੀ ਕਿਰਪਾ ਹੈਗੀ ਹੈ, ਉਹ ਜਦੋਂ ਇਹ ਉਦਮ ਛੱਡ ਜਾਂਦੇ ਆ, ਕਰੋੜਾਪਤੀ ਹੁੰਦਿਆਂ ਵੀ ਨਿਰਾਸ਼ਤਾ ਛਾ ਜਾਂਦੀ ਹੈ। ਜਿਸ ਬੰਦੇ ਦੇ ਜੀਵਨ ਦੇ ਵਿੱਚ ਕੋਈ ਟੀਚਾ ਨਹੀਂ ਹੈ, ਕੋਈ ਉਦਮ ਨਹੀਂ ਹੈ, ਬੇਸ਼ੱਕ ਉਹ ਕਿੱਡਾ ਵੀ ਵੱਡਾ ਹੋਵੇ, ਉਹਦਾ ਜੀਵਨ ਨੀਰਸ ਹੋ ਜਾਂਦਾ ਹੈ, ਜਿਹਦਾ ਕੋਈ ਟੀਚਾ ਨਹੀਂ ਹੈ। ਇਹੀ ਗੱਲ ਗੁਰਸਿੱਖ ਨੂੰ, ਹਰ ਇੱਕ ਨੂੰ, ਬੇਸ਼ੱਕ ਕੋਈ ਉਹ ਅਰਬਾਂ ਦੀ ਪ੍ਰਾਪਰਟੀ ਲਈ ਬੈਠਾ, ਬੇਸ਼ੱਕ ਕੋਈ ਖਾਲੀ ਹੱਥ ਹੈ, ਉਪਦੇਸ਼ ਇੱਕੋ ਹੀ ਦਿੰਦੇ ਆ ਸਤਿਗੁਰੂ ਕਿ ਤੇਰੇ ਜੀਵਨ ਦੀ ਜਿਹੜੀ ਤਰੰਗ ਆ ਨਾ, ਤੇਰੀ ਜਿਹੜੀ ਜੀਵਨੀ ਸ਼ਕਤੀ ਹੈ, ਜੇ ਤੂੰ ਚਾਹੁੰਦਾ ਵੀ ਮੈਂ ਸੁੱਖ ਮਾਣਾ, ਮੈਂ ਪਰਮਾਨੰਦ ਨੂੰ ਮਿਲ ਸਕਾਂ, ਪਰਮਾਤਮਾ ਦੇ ਉਸ ਰੂਪ ਨੂੰ ਜਾਣ ਸਕਾਂ ਜੋ ਆਨੰਦ ਸਰੂਪ ਹੈ, ਜਿੱਥੇ ਆਨੰਦ ਘਣਾ ਹੈ, ਉਹਨੂੰ ਮਿਲਣ ਦਾ, ਉਹਨੂੰ ਸਮਝਣ ਦਾ ਇੱਕੋ ਹੀ ਤਰੀਕਾ ਹੈ ਕਿ ਤੂੰ ਉੱਦਮ ਕਰੇ। ਹੁਣ ਉੱਦਮ ਜਦੋਂ ਸ਼ੁਰੂਆਤ ਹੁੰਦੀ ਹੈ ਜੀਵਨ ਦੀ, ਪਰਮ ਪਿਤਾ ਪਰਮਾਤਮਾ ਨੇ ਸਾਡੀ ਬਣਤਰ ਐਸੀ ਬਣਾਈ ਹੈ ਸਰੀਰ ਦੀ ਕਿ ਜਦੋਂ ਹੀ ਦਿਨ ਚੜ੍ਹਨਾ ਹੈ, ਸੂਰਜ ਨੇ ਚੜ੍ਹਨਾ, ਪਰਬਲ ਹੋਣਾ ਹੈ, ਸਾਡੇ ਅੰਦਰ ਦੀ ਜਠਰ ਅਗਨੀ ਨੇ ਬਲਣਾ ਸ਼ੁਰੂ ਕਰ ਦੇਣਾ। ਜਿਵੇਂ ਜਿਵੇਂ ਸੂਰਜ ਨੇ ਚੜ੍ਹਨਾ, ਸਾਨੂੰ ਭੁੱਖ ਲੱਗਣੀ ਹੈ। ਜਿਹੜਾ ਬੰਦਾ ਨੌ ਬਰਨੌ ਆ, ਬਿਲਕੁਲ ਤੰਦਰੁਸਤ ਹੈ, ਉਹਨੂੰ ਉੱਠਦੇ ਸਾਰ ਪੂਰਨ ਭੁੱਖ ਲੱਗਦੀ ਹੈ, ਜਿਹਨੂੰ ਕਹਿੰਦੇ ਜਾਨ ਨਿਕਲਦੀ ਹੈ। ਇਹ ਵਰਤਾਰਾ। ਤੇ ਸਭ ਤੋਂ ਪਹਿਲਾਂ ਸਾਡਾ ਜਿਹੜਾ ਫਰਜ਼ ਹੈ, ਜਿਹੜਾ ਗੁਰੂ ਦੱਸਦਾ ਕਿ ਹੁਣ ਤੇਰੇ ਅੰਦਰ ਦਾ ਜਿਹੜਾ ਹਵਨ ਕੁੰਡ ਆ ਉਹ ਤਿਆਰ ਹੋ ਰਿਹਾ। ਤੇਰੇ ਅੰਦਰ ਪਰਮ ਪਿਤਾ ਪ੍ਰਮਾਤਮਾ ਨੇ ਜਿਹੜਾ ਇਹ ਹਰਮੰਦਰ ਬਣਾਇਆ, ਹਰਮੰਦਰ ਦੇ ਬ੍ਰਹਮ ਸਥਾਨ ਦੇ ਉੱਤੇ ਇੱਕ ਕੁੰਡ ਬਣਾਇਆ ਜਿਹੜਾ ਕਿ ਹਵਨ ਕੁੰਡ ਹੈ ਤੇਰੇ ਪੇਟ ਦੇ ਵਿੱਚ। ਇਸ ਹਵਨ ਦੇ ਵਿੱਚ ਹੁਣ ਤੂੰ ਆਹੂਤੀਆਂ ਪਾਉਣੀਆਂ ਹੱਕ ਸੱਚ ਦੀਆਂ, ਉਦਮ ਕਰਕੇ ਕਮਾਈ ਦੀਆਂ। ਹੁਣ ਇੱਥੋਂ ਹੀ ਤੇਰੇ ਜੀਵਨ ਦੀ ਨਿਉ ਜੜ ਟਿਕਣੀ ਹੈ, ਇੱਥੋਂ ਹੀ ਤੂੰ ਜੀਵਨ ਦੇ ਸੁੱਖਾਂ ਦਾ ਆਗਾਜ਼ ਕਰਨ ਲੱਗਿਆ ਹੈ। ਜੇ ਤਾਂ ਤੂੰ ਉਦਮ ਕੀਤਾ ਹੱਕ ਸੱਚ ਤੇ ਹਾਰਡ ਵਰਕ ਕਰਕੇ, ਦਸਾਂ ਨੌਹਾਂ ਦੀ ਕਿਰਤ ਕਰਕੇ, ਜੋ ਰਾਸ਼ਨ ਭੋਜਨ ਪ੍ਰਸ਼ਾਦ ਲੈ ਕੇ ਆਇਆ ਉਹ ਲਿਆ ਕੇ ਭੋਜਨ ਪ੍ਰਸ਼ਾਦ ਦੀਆਂ ਆਹੂਤੀਆਂ ਇਹਦੇ ਚ ਪਾਈਆਂ, ਫਿਰ ਤਾਂ ਤੇਰੀ ਨਿਉ ਟਿਕ ਗਈ, ਜਿੱਥੇ ਮਰਜ਼ੀ ਪਹੁੰਚ ਜੀ। ਮੁੜ ਕੇ ਤਾਂ ਤੇਰੀ ਸੋਚ ਆ, ਜਿਵੇਂ ਜਿਵੇਂ ਉੱਚਾ ਸੋਚੇਗਾ ਗੁਰੂ ਨੇ ਭਾਗ ਲਾਉਂਦੇ ਜਾਣੇ ਆ। ਉਸੇ ਕਿਰਤ ਕਮਾਈ ਚੋਂ ਗੁਰੂ ਕਹਿੰਦਾ ਕਿ ਭੁੱਖ ਲੱਗੀ ਤੋਂ ਕਿਹੋ ਜਿਹਾ ਮਹਿਸੂਸ ਹੁੰਦਾ, ਪੂਰਨ ਮਹਿਸੂਸ ਕਰ। ਪਿਆਸ ਲੱਗੀ ਤੋਂ ਕਿਹੋ ਜਿਹਾ ਮਹਿਸੂਸ ਹੁੰਦਾ, ਪੂਰਨ ਮਹਿਸੂਸ ਕਰ, ਤਾਂ ਕਿ ਕੱਲ੍ਹ ਨੂੰ ਜਦੋਂ ਤੇਰੇ ਸਾਹਮਣੇ ਕੋਈ ਭੁੱਖਾ ਕੋਈ ਪਿਆਸਾ ਆਵੇ।